ਹਾਂਜੀ, ਅੱਜ ਦੇਖਣਾ ਹੈ ਕਿ ਕੌਣ ਕੌਣ ਮੇਰੀ ਵੀਡੀਓ ਨੂੰ ਪਸੰਦ ਕਰਦਾ ਹੈ, ਕੌਣ ਕੌਣ ਮੇਰੀ ਵੀਡੀਓ ਨੂੰ ਲਾਈਕ ਕਰਦਾ ਹੈ ਤੇ ਕੌਣ ਕੌਣ ਸੋਹਣਾ ਜਿਹਾ ਕਮੈਂਟ ਕਰਦਾ ਹੈ। ਦੇਖਦੇ ਹਾਂ ਜੀ ਕੌਣ। ਐਦਾਂ ਦਾ ਫੇਸ ਪੈਕ ਦੱਸਦੀ ਹਾਂ ਜਿਹਨੂੰ ਬੱਚੇ ਵੀ ਲਗਾ ਸਕਦੇ ਨੇ, ਜਿਹਨੂੰ ਤੁਸੀਂ ਆਪਣੇ ਬੱਚਿਆਂ ਦੀ ਵੀ ਰੰਗ ਜਿਹੜਾ ਉਹਨੂੰ ਵੀ ਗੋਰਾ ਕਰ ਸਕਦੇ ਹੋ। ਤੁਸੀਂ ਤਾਂ ਲਗਾਓਗੇ ਲਗਾਓਗੇ, ਨਾਲ ਤੁਸੀਂ ਬੱਚਿਆਂ ਦੇ ਵੀ ਲਗਾਓਗੇ, ਠੀਕ ਹੈ। ਦੋ ਸਾਲ ਦੇ ਬੱਚੇ ਤੋਂ ਲੈ ਕੇ ਦਸ ਸਾਲ ਦੇ ਬੱਚੇ ਤੱਕ ਦੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਉਹਨਾਂ ਦੀ ਸਕਿਨ ਤੇ ਕਿਹੜਾ ਫੇਸ ਪੈਕ ਲਗਾ ਸਕਦੇ ਹੋ, ਕਿਉਂਕਿ ਜਦੋਂ ਬੱਚੇ ਛੋਟੇ ਹੁੰਦੇ ਨੇ ਉਦੋਂ ਬਹੁਤ ਗੋਰੇ ਚਿੱਟੇ ਹੁੰਦੇ ਨੇ, ਬਹੁਤ ਹੀ ਸੋਹਣਾ ਕਲਰ ਹੁੰਦਾ। ਜਿਉਂ ਜਿਉਂ ਬੱਚਾ ਵੱਡਾ ਹੁੰਦਾ ਹੈ ਉਹਨਾਂ ਦੇ ਰੰਗ 'ਚ ਫਰਕ ਪੈਂਦਾ ਆਉਂਦਾ। ਕਿਉਂ? ਕਿਉਂਕਿ ਫਿਰ ਉਹ ਬਾਹਰ ਅੰਦਰ, ਜਿਵੇਂ ਛੋਟਾ ਬੱਚਾ ਹੁੰਦਾ ਆਪਾਂ ਉਹਨੂੰ ਅੰਦਰ ਰੱਖਦੇ ਹਾਂ ਹਨਾ, ਜਦੋਂ ਉਹ ਫਿਰ ਸਕੂਲ ਲੱਗ ਜਾਂਦਾ, ਸਕੂਲੋਂ ਧੁੱਪ 'ਚੋਂ ਆਉਣਾ ਜਾਣਾ, ਇੱਧਰ ਉੱਧਰ ਖੇਲਣਾ ਕੁੱਦਣਾ, ਤੇ ਬੱਚਿਆਂ ਦੇ ਕਲਰ 'ਚ ਫਰਕ ਪੈ ਜਾਂਦਾ। ਕਲਰ ਜਿਹੜਾ ਥੋੜਾ ਜਿਹਾ ਨਾ ਡਾਰਕ ਡਾਰਕ ਹੋ ਜਾਂਦਾ ਹੈ, ਠੀਕ ਹੈ। ਤੇ ਉਹਨੂੰ ਆਪਾਂ ਕੀ ਲਗਾ ਸਕਦੇ ਹਾਂ ਕਿ ਜਿਹਦੇ ਨਾਲ ਬੱਚਿਆਂ ਦਾ ਰੰਗ ਜਿਹੜਾ ਬਿਲਕੁਲ ਸਾਫ਼ ਸੁਥਰਾ ਤੇ ਗੋਰਾ ਚਿੱਟਾ ਰਹੇ। ਇੱਕ ਕਮੈਂਟ ਵੀ ਭੈਣ ਦਾ ਆਇਆ ਸੀਗਾ ਕਿ ਬੱਚਿਆਂ ਦੇ ਰੰਗ ਵਾਸਤੇ ਦੱਸੋ ਕਿ ਉਹਨਾਂ ਦਾ ਰੰਗ ਕਿੱਦਾਂ ਆਪਾਂ ਗੋਰਾ ਕਰ ਸਕਦੇ ਹਾਂ। ਜਿਹੜਾ ਫੇਸ ਪੈਕ ਮੈਂ ਤੁਹਾਨੂੰ ਦੱਸਣ ਲੱਗੀ, ਬੱਚੇ ਵੀ ਲਗਾ ਸਕਦੇ ਨੇ, ਬੱਚਿਆਂ ਦੇ ਵੀ ਲਗਾ ਸਕਦੇ ਹੋ ਤੁਸੀਂ, ਆਪਣੇ ਖੁਦ ਦੇ ਵੀ ਲਗਾ ਸਕਦੇ ਹੋ, ਠੀਕ ਹੈ। ਤੇ ਤੁਸੀਂ ਧਿਆਨ ਨਾਲ ਦੇਖਣਾ ਹੈ ਵੀ ਇਹ ਕੀ ਚੀਜ਼ ਹੈ, ਠੀਕ ਹੈ। ਦੇਖੋ ਪਹਿਲਾਂ ਇਹ ਹੈਗੀਆਂ ਨੇ ਖਜੂਰਾਂ, ਜਿਹੜੀਆਂ ਖਜੂਰਾਂ ਡਰਾਈ ਖਜੂਰਾਂ ਹੁੰਦੀਆਂ ਨੇ। ਇੱਕ ਤਾਂ ਛੋਟੇ ਪੈਕਟ ਮਿਲਦੇ, ਇੱਕ ਵੱਡਾ ਪੈਕਟ ਮਿਲਦਾ ਜਿਹਨੂੰ ਡਰਾਈ ਖਜੂਰਾਂ ਕਹਿੰਦੇ ਨੇ। ਉਹ ਖਜੂਰਾਂ ਨੇ, ਉਹ ਖਜੂਰਾਂ ਲੈ ਲੈਣੀਆਂ ਨੇ ਤੇ ਬੜੀਆਂ ਸੌਫਟ ਹੁੰਦੀਆਂ ਨੇ ਵਾਲੀਆਂ ਖਜੂਰਾਂ। ਤੇ ਥੋੜਾ ਜਿਹਾ ਲੈਣਾ ਆਪਾਂ ਕੱਚਾ ਦੁੱਧ। ਇਸ ਤਰੀਕੇ ਨਾਲ ਕੱਚੇ ਦੁੱਧ ਦੇ ਵਿੱਚ ਇਹਨਾਂ ਦਾ ਬਣਾ ਲੈਣਾ ਆਪਾਂ ਮਿਕਸੀ ਵਿੱਚ ਪੀਸ ਕੇ ਇੱਕ ਪੇਸਟ ਜਿਹਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਪੇਸਟ ਬਣਾ ਲੈਣਾ, ਠੀਕ ਹੈ। ਤੇ ਹਾਂਜੀ, ਤੁਸੀਂ ਦੇਖਿਆ ਮਿਕਸੀ ਦੇ ਵਿੱਚ ਆਪਾਂ ਖਜੂਰਾਂ ਦਾ ਔਰ ਦੁੱਧ ਦਾ ਬਣਾ ਲਿਆ ਪੇਸਟ। ਇਸ ਤਰੀਕੇ ਦਾ ਇਹ ਬਣ ਕੇ ਰੈਡੀ ਹੋ ਜਾਂਦਾ ਪੇਸਟ। ਇਹ ਖਜੂਰਾਂ ਡਰਾਈ ਖਜੂਰਾਂ ਜਿਹੜੀਆਂ ਹੁੰਦੀਆਂ ਨੇ ਨਾ, ਜਿਨ੍ਹਾਂ ਨੂੰ ਮਿੱਠਾ ਘੱਟ ਹੁੰਦਾ, ਠੀਕ ਹੈ। ਤੁਸੀਂ ਸਾਰੇ, ਕਿਉਂਕਿ ਖਜੂਰਾਂ ਤੇ ਹਰ ਕੋਈ ਜਾਣਦਾ ਹੈ, ਖਾਣ ਦੇ ਨਾਲ ਜਿਹੜੀ ਸਕਿਨ ਅੰਦਰ ਦੀ ਤਾਕਤ ਹੁੰਦੀ ਹੈ, ਜਿਹੜੇ ਜੋੜ ਹੁੰਦੇ ਨੇ ਆਪਣੇ, ਉਹ ਵੀ ਦਰਦ ਨਹੀਂ ਹੁੰਦੇ ਹੈਗੇ। ਇੱਕ ਇੱਕ ਨਾ ਇਹਦੇ ਨਾਲ ਤਾਕਤ ਮਿਲਦੀ ਸਰੀਰ ਨੂੰ ਅਗਰ ਆਪਾਂ ਦੁੱਧ ਦੇ ਨਾਲ ਇਹ ਖਜੂਰਾਂ ਖਾਂਦੇ ਆ। ਤੇ ਤੇ ਜੇ ਸਕਿਨ ਤੇ ਲਗਾਉਂਦੇ ਵੀ ਆ ਤਾਂ ਵੀ ਤੁਹਾਡੀ ਸਕਿਨ ਜਿਹੜੀ ਇੱਕਦਮ ਸਕਿਨ ਬ੍ਰਾਈਟ, ਇੱਕਦਮ ਗੋਰੀ ਚਿੱਟੀ ਤੇ ਇੱਕਦਮ ਰੰਗ ਜਿਹੜਾ ਨਾ ਤੁਹਾਡੇ, ਅਗਰ ਪੱਕਾ ਰੰਗ ਹੋ ਗਿਆ ਨਾ ਧੁੱਪ ਦੀ ਵਜ੍ਹਾ ਨਾਲ, ਤੇ ਇਹ ਵਾਲਾ ਪੇਸਟ ਤੁਸੀਂ ਲਗਾਓਗੇ ਨਾ ਬਣਾ ਕੇ ਤੇ ਬਹੁਤ ਵਧੀਆ ਤੁਹਾਡਾ ਕਲਰ ਹੋ ਜਾਏਗਾ। ਤੇ ਇਹਦੇ ਵਿੱਚ ਆਪਾਂ ਕੀ ਪਾਣਾ, ਕੱਲੇ ਬੱਚਿਆਂ ਦਾ ਲਗਾਉਣਾ ਤੇ ਤੁਸੀਂ ਇਹ ਕੱਲਾ ਵੀ ਲਗਾ ਸਕਦੇ ਹੋ, ਠੀਕ ਹੈ, ਦੁੱਧ ਤੇ ਖਜੂਰਾਂ ਦਾ ਪੇਸਟ। ਨਹੀਂ ਤਾਂ ਵਿੱਚ ਤੁਸੀਂ ਕੀ ਪਾਣਾ, ਗਲਿਸਰੀਨ ਜਿਹੜੀ ਇਹ ਤੁਸੀਂ ਜ਼ਰੂਰ ਐਡ ਕਰਨੀ ਹੈ, ਕਿਉਂਕਿ ਜਿਹੜੀ ਗਲਿਸਰੀਨ ਹੁੰਦੀ ਹੈ ਨਾ ਬਹੁਤ ਵਧੀਆ ਹੁੰਦੀ ਹੈ ਬੱਚਿਆਂ ਵਾਸਤੇ ਵੀ ਔਰ ਵੱਡਿਆਂ ਦੀ ਸਕਿਨ ਲਈ ਵੀ, ਕਿਉਂਕਿ ਇਹ ਸਕਿਨ ਨੂੰ ਇੱਕਦਮ ਸੌਫਟ ਤੇ ਇੱਕਦਮ ਮੁਲਾਇਮ ਰੱਖਦੀ ਹੈ, ਠੀਕ ਹੈ। ਤੇ ਰੰਗ ਜਿਹੜਾ ਡਾਰਕ ਹੋਇਆ ਹੁੰਦਾ ਉਹਨੂੰ ਸਾਫ਼ ਕਰਨ ਵਿੱਚ ਇਹ ਕਾਰਗਰ ਹੈ, ਠੀਕ ਹੈ। ਤੇ ਆਪਾਂ ਅੱਧਾ ਚਮਚਾ ਇਹਦੇ ਵਿੱਚ ਮੈਂ ਲੈ ਲਿਆ ਹੈਗਾ ਇਹ ਗਲਿਸਰੀਨ ਦਾ। ਤੇ ਥੋੜਾ ਜਿਹਾ ਤੁਸੀਂ ਇੱਥੇ ਕੀ ਪਾਣਾ ਹੈ, ਰਾਈਸ ਪਾਊਡਰ, ਯਾਨੀ ਕਿ ਚਾਵਲਾਂ ਦਾ ਆਟਾ, ਚਾਵਲ ਦਾ ਆਟਾ, ਰਾਈਸ ਪਾਊਡਰ ਜਿਹੜਾ ਉਹ ਤੁਸੀਂ ਇਹਦੇ ਵਿੱਚ ਐਡ ਕਰ ਲੈਣਾ, ਇਸ ਤਰ੍ਹਾਂ ਮਿਕਸ ਕਰ ਲੈਣਾ, ਠੀਕ ਹੈ। ਤੁਸੀਂ ਸਮਝ ਗਏ ਹੋਵੋਗੇ, ਦਹੀਂ ਹੈਗੀ, ਖਜੂਰਾਂ ਨੇ, ਥੋੜੀ ਜਿਹੀ ਗਲਿਸਰੀਨ ਔਰ ਚਾਵਲ ਦਾ ਆਟਾ, ਠੀਕ ਹੈ। ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਇੱਕ ਇੱਕ ਦੇਖੋ ਬਣ ਗਿਆ ਪੇਸਟ ਜਿਹਾ ਬਣ ਗਿਆ, ਨਾ ਜ਼ਿਆਦਾ ਪਤਲਾ ਬਣੇ ਨਾ ਜ਼ਿਆਦਾ ਮੋਟਾ ਬਣੇ, ਠੀਕ ਹੈ। ਇੱਕ ਪੇਸਟ ਬਣ ਕੇ ਹੋ ਗਿਆ ਰੈਡੀ। ਤੁਸੀਂ ਕੀ ਕਰਨਾ ਹੈ, ਆਪਣੇ ਬੱਚਿਆਂ ਦੇ ਵੀ ਸਕਿਨ ਤੇ ਲਗਾ ਸਕਦੇ ਹੋ ਇਸ ਤਰੀਕੇ ਨਾਲ। ਬੱਚਿਆਂ ਦੇ ਵੀ ਪੰਜ ਦਸ ਮਿੰਟ ਬੱਚਿਆਂ ਦੇ ਸਕਿਨ ਤੇ ਇਸ ਤਰੀਕੇ ਨਾਲ ਲਗਾ ਕੇ ਰੱਖਣਾ ਹੈ। ਦੋ ਸਾਲ ਤੋਂ ਲੈ ਕੇ ਦਸ ਸਾਲ ਦੇ ਬੱਚੇ ਤੱਕ ਤੇ ਉੱਪਰ ਦੀ ਉਮਰ ਤੱਕ ਤੇ ਲਗਾ ਹੀ ਸਕਦੇ ਹੋ, ਜਿਹੜੇ ਵੱਧ ਉਮਰ ਦੇ ਹੁੰਦੇ ਨੇ, ਹਨਾ। ਤੇ ਜਾਣੀ ਕਿ ਕਹਿਣ ਦਾ ਭਾਵ ਹੈ ਬੱਚੇ ਜਿਹੜੇ ਹੁੰਦੇ ਨੇ, ਠੀਕ ਹੈ, ਉਹਨਾਂ ਦੇ ਇਸ ਤਰੀਕੇ ਨਾਲ ਤੁਸੀਂ ਆਪਣੇ ਬੱਚਿਆਂ ਦੇ ਪੇਸਟ ਬਣਾ ਕੇ ਆਪਣੇ ਲਗਾ ਸਕਦੇ ਹੋ। ਹਫਤੇ ਦੇ ਵਿੱਚ ਤਿੰਨ ਚਾਰ ਦਿਨ ਲਗਾਓ, ਇੱਕ ਦਿਨ ਛੱਡ ਕੇ ਤੁਸੀਂ ਲਗਾ ਦਿਆ ਕਰੋ। ਅਗਰ ਤੁਸੀਂ ਡੇਲੀ ਵੀ ਲਗਾਓਗੇ ਤਾਂ ਵੀ ਕੋਈ ਇਹਦੇ ਨਾਲ ਉਹ ਨਹੀਂ ਹੈਗਾ ਕਿ ਕੋਈ ਨੁਕਸਾਨ ਹੋਵੇਗਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪ ਵੀ ਲਗਾ ਸਕਦੇ ਹੋ ਔਰ ਬੱਚਿਆਂ ਦੇ ਵੀ ਇਹ ਵਾਲਾ ਪੇਸਟ ਬਣਾ ਕੇ ਤੁਸੀਂ ਇਸ ਤਰੀਕੇ ਨਾਲ ਲਗਾ ਸਕਦੇ ਹੋ ਕਿ ਤੁਹਾਡੇ ਬੱਚਿਆਂ ਦਾ ਜਿਹੜਾ ਰੰਗ ਹੈ ਨਾ, ਉਹ ਵੀ ਗੋਰਾ ਚਿੱਟਾ ਰਵੇ। ਤੁਹਾਡਾ ਤੇ ਹੋਣਾ ਹੀ ਹੋਣਾ, ਨਾਲ ਬੱਚੇ ਵੀ ਤੁਹਾਡੇ ਜਿਹੜੇ ਚਮਕਣ, ਉਹਨਾਂ ਦੀ ਸਕਿਨ ਇੱਕਦਮ, ਜਿਹੜੀ ਬੇਬੀ ਸਕਿਨ ਹੁੰਦੀ ਹੈ ਨਾ ਬੱਚਿਆਂ ਦੀ, ਜਿਵੇਂ ਜੰਮਦੇ ਜਵਾਕ ਦੀ ਸਕਿਨ ਰਹਿੰਦੀ ਹੈ, ਜਿਵੇਂ ਪਹਿਲਾਂ ਹੀ ਗੋਰੀ ਚਿੱਟੀ ਹੁੰਦੀ ਹੈ ਤੇ ਬਾਅਦ ਚ ਚੇਂਜ ਹੋ ਜਾਂਦੀ ਹੈ, ਤੇ ਉਸ ਤਰੀਕੇ ਨਾਲ ਇਹ ਦੁਬਾਰਾ ਬਣਨੀ ਸ਼ੁਰੂ ਹੋ ਜਾਵੇਗੀ। ਸਕਿਨ ਜਿਹੜੀ ਉੱਦਾਂ ਹੀ ਰਹੇਗੀ ਅਗਰ ਤੁਸੀਂ ਇਸ ਤਰੀਕੇ ਨਾਲ ਬੱਚਿਆਂ ਦੇ ਵੀ ਇਹ ਵਾਲਾ ਪੇਸਟ ਲਗਾਉਣਾ ਸ਼ੁਰੂ ਕਰ ਦਿੰਦੇ ਹੋ, ਠੀਕ ਹੈ। ਕਿਉਂਕਿ ਬੱਚਿਆਂ ਦੇ ਵੀ ਤੁਸੀਂ ਇੱਕ ਬੱਚਿਆਂ ਵਾਲੀ ਮੋਇਸਚਰਾਈਜ਼ਰ, ਜਿਹੜੇ ਬੱਚਿਆਂ ਵਾਲੇ ਮੋਇਸਚਰਾਈਜ਼ਰ ਹੁੰਦੇ ਨੇ, ਬੱਚਿਆਂ ਦੇ ਵੀ ਬਹੁਤ ਜ਼ਰੂਰੀ ਹੁੰਦੇ ਨੇ ਮੋਇਸਚਰਾਈਜ਼ਰ ਕਰੀਮ ਲਗਾਉਣੀ। ਬੱਚੇ ਵੀ ਬਾਹਰ ਜਾਂਦੇ ਨੇ, ਸਕੂਲ ਜਾਂਦੇ ਨੇ, ਉਹਨਾਂ ਦੇ ਵੀ ਮੋਇਸਚਰਾਈਜ਼ਰ ਲਗਾ ਕੇ ਚਿਹਰੇ ਤੇ ਭੇਜਿਆ ਕਰੋ। ਬੱਚਿਆਂ ਵਾਲੇ ਮਿਲ ਜਾਂਦੇ ਨੇ ਆਮ, ਤੁਸੀਂ ਕਹਿ ਕੇ ਮੈਡੀਕਲ 'ਚ ਬੱਚਿਆਂ ਵਾਲੇ ਮੋਇਸਚਰਾਈਜ਼ਰ ਲੈ ਸਕਦੇ ਹੋ, ਉਹਨਾਂ ਦੀ ਸਕਿਨ ਤੇ ਲਗਾ ਕੇ ਤਾਂ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਬਾਹਰ ਭੇਜਿਆ ਕਰੋ ਖੇਲਣ ਵਾਸਤੇ, ਤਾਂ ਤੁਸੀਂ ਸਕੂਲ ਭੇਜਿਆ ਕਰੋ ਉਹਨਾਂ ਨੂੰ ਉਹ ਮੋਇਸਚਰਾਈਜ਼ਰ ਲਗਵਾ ਕੇ, ਜਿਹੜੀ ਸਕਿਨ ਇੱਕਦਮ ਗੋਰੀ ਚਿੱਟੀ ਰਹੇਗੀ। ਤੁਸੀਂ ਖੁਦ ਵੀ ਜਿਹੜਾ ਹੈਗਾ ਨਾ ਆਪਣੇ, ਤੇ ਜਿਵੇਂ ਮੈਂ ਤੁਹਾਨੂੰ ਕਹਿੰਦੀ ਹਾਂ, ਤੁਸੀਂ ਖੁਦ ਵੀ ਕੰਮ ਕਰਦੇ ਹੋ, ਘਰੇ ਕਰਦੇ ਹੋ, ਬਾਹਰ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਆਫਿਸ ਜਾਂਦੇ ਹੋ, ਬਾਹਰ ਕੰਮ ਕਰਨ ਜਾਂਦੇ ਹੋ ਜਾਂ ਕਿਤੇ ਵੀ ਜਾਂਦੇ ਹੋ, ਤੇ ਮੋਇਸਚਰਾਈਜ਼ਰ ਲਗਾਉਣਾ ਨਹੀਂ ਭੁੱਲਣਾ ਹੈਗਾ। ਡੇਲੀ ਮੋਇਸਚਰਾਈਜ਼ਰ ਲਗਾਉਣਾ ਹੀ ਲਗਾਉਣਾ। ਦਿਨ ਚੜ੍ਹਿਆ ਤੁਹਾਡੀ ਸ਼ੁਰੂਆਤ ਮੋਇਸਚਰਾਈਜ਼ਰ ਨਾਲ ਹੀ ਹੋਣੀ ਚਾਹੀਦੀ ਹੈ, ਠੀਕ ਹੈ। ਜਦੋਂ ਵੀ ਤੁਸੀਂ ਫੇਸ ਨੂੰ ਸਵੇਰੇ ਸਵੇਰੇ ਵਾਸ਼ ਕਰ ਲੈਂਦੇ ਹੋ, ਠੀਕ ਹੈ, ਨਹਾ ਲੈਂਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਆਪਣੇ ਚਿਹਰੇ ਤੇ ਮੋਇਸਚਰਾਈਜ਼ਰ ਲਗਾ ਲਓ। ਉਸ ਨੂੰ ਲਗਾ ਕੇ ਤੁਸੀਂ ਜੋ ਮਰਜ਼ੀ ਕੰਮ ਕਰਦੇ ਰਹੋ, ਕਿਉਂਕਿ ਬਾਹਰਲੀਆਂ ਜਿਹੜੀਆਂ ਤੇਜ਼ ਹਵਾਵਾਂ, ਤੇਜ਼ ਕਿਰਨਾਵਾਂ, ਉਹਨਾਂ ਦਾ ਕੋਈ ਵੀ ਇਫੈਕਟ ਤੁਹਾਡੇ ਚਿਹਰੇ ਤੇ ਨਹੀਂ ਪਏਗਾ। ਜਿਹੜੀ ਵੀ ਗੱਡੀਆਂ ਦਾ ਹੈ ਨਾ ਪ੍ਰਦੂਸ਼ਣ ਕਰਕੇ ਧੂੰਆਂ ਜਿਹੜਾ ਗੰਦਾ ਹੁੰਦਾ ਗੱਡੀਆਂ ਦਾ, ਉਹ ਜਿਹੜਾ ਆਪਣੀ ਸਕਿਨ ਨੂੰ ਡੈੱਡ ਕਰ ਦਿੰਦਾ ਜਦੋਂ ਆਪਣੇ ਫੇਸ ਤੇ ਪੈਂਦਾ ਹੈ, ਠੀਕ ਹੈ। ਉਸ ਟਾਈਮ ਤਾਂ ਆਪਾਂ ਨੂੰ ਨਹੀਂ ਪਤਾ ਚੱਲਦਾ ਹੈਗਾ, ਪਰ ਬਾਅਦ 'ਚ ਪਤਾ ਚੱਲਦਾ ਜਦੋਂ ਸਕਿਨ ਸਕਿਨ ਆਪਣੀ ਜਿਹੜੀ ਡੈਮੇਜ ਹੋ ਜਾਂਦੀ ਹੈ, ਚਾਹੇ ਬੱਚਿਆਂ ਦੇ ਡੈਮੇਜ ਹੋ ਜਾਂਦੀ ਹੈ। ਤੇ ਦੇਖ ਲਓ ਕਿੰਨਾ ਸੌਖਾ ਇਹ ਹੈਗਾ ਇਹ ਫੇਸ ਪੈਕ ਤੁਹਾਨੂੰ ਜਿਹੜਾ ਮੈਂ ਦੱਸਿਆ। ਖਜੂਰਾਂ ਲੈ ਲਓ, ਇੱਕ ਤਾਂ ਆਮ ਛੋਟੇ ਪੈਕਟ ਮਿਲਦੇ ਨੇ, ਇਹ ਉਹ ਖਜੂਰਾਂ ਨਹੀਂ ਹੈਗੇ, ਇਹ ਵੱਡਾ ਪੈਕਟ ਹੁੰਦਾ ਹੈ, ਉਹ ਖਜੂਰਾਂ ਨੇ, ਠੀਕ ਹੈ। ਤੇ ਉਹ ਖਜੂਰਾਂ ਲਿਆ ਕੇ ਤੁਸੀਂ ਖਾਇਆ ਵੀ ਕਰੋ ਦੁੱਧ ਦੇ ਨਾਲ, ਰਾਤ ਨੂੰ ਦੋ ਖਜੂਰਾਂ ਖਾਣੀਆਂ ਵੀ ਸ਼ੁਰੂ ਕਰ ਦਿਓ। ਅੰਦਰੂਨੀ ਵੀ ਤਾਕਤ ਮਿਲੇਗੀ, ਅੰਦਰੂਨੀ ਵੀ ਤੁਹਾਨੂੰ ਨਿਖਾਰ ਮਿਲੇਗਾ ਔਰ ਤੁਹਾਨੂੰ ਜਿਹੜੀ ਸਕਿਨ ਹੈ ਨਾ ਤੁਹਾਡੀ, ਉਹ ਵੀ ਇੱਕਦਮ ਚਮਕਦਾਰ ਤੇ ਇੱਕਦਮ ਮੁਲਾਇਮ ਰਹੇਗੀ। ਬੱਚਿਆਂ ਨੂੰ ਤੁਸੀਂ ਬਾਹਾਂ ਤੇ ਵੀ ਲਗਾ ਦਿਓ, ਹੱਥਾਂ ਤੇ ਲਗਾ ਦਿਓ, ਗਰਦਨ ਤੇ ਲਗਾ ਲਓ, ਜਿੱਦਾਂ ਮਰਜ਼ੀ ਤੁਸੀਂ ਬੱਚਿਆਂ ਦੇ ਲਗਾ ਸਕਦੇ ਹੋ, ਆਪਣੇ ਵੀ ਤੁਸੀਂ ਇਹ ਪੈਕ ਨੂੰ ਲਗਾ ਸਕਦੇ ਹੋ, ਠੀਕ ਹੈ। ਦਸ ਮਿੰਟ ਬੱਚਿਆਂ ਦੇ ਲਗਾਉਣਾ, ਆਪ ਤੁਸੀਂ ਪੰਦਰਾਂ ਮਿੰਟ ਲਗਾ ਸਕਦੇ ਹੋ, ਠੀਕ ਹੈ। ਬੱਚਿਆਂ ਦੇ ਦਸ ਮਿੰਟ ਤੋਂ ਲਗਾਉਣ ਤੋਂ ਬਾਅਦ ਉਹਨਾਂ ਦੇ ਚਿਹਰੇ ਨੂੰ ਵਾਸ਼ ਕਰ ਦੇਵੋ ਤੇ ਕੋਈ ਵੀ ਮੋਇਸਚਰਾਈਜ਼ਰ ਲਗਵਾ ਦੇਵੋ, ਠੀਕ ਹੈ। ਤੇ ਤੁਸੀਂ ਆਪਣੇ ਖੁਦ ਪੰਦਰਾਂ ਮਿੰਟ ਲਗਾ ਕੇ ਆਪਣੇ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ ਤੇ ਫਿਰ ਤੁਸੀਂ ਆਪਣੇ ਚਿਹਰੇ ਨੂੰ ਕਰ ਦੇਵੋ ਵਾਸ਼। ਮੈਂ ਕਿਹਾ ਤੁਸੀਂ ਦੇਖਿਓ, ਲਗਾਉਣਾ ਸ਼ੁਰੂ ਕਰ ਦੇਵੋ ਜਿਨ੍ਹਾਂ ਦਾ ਰੰਗ ਡਾਰਕ ਹੋ ਚੁੱਕਾ ਹੈ ਧੁੱਪ ਦੀ ਵਜ੍ਹਾ ਨਾਲ, ਜਿਨ੍ਹਾਂ ਦੇ ਕਾਲਾਪਨ ਆਇਆ ਪਿਆ ਸਕਿਨ ਤੇ, ਠੀਕ ਹੈ। ਛਾਈਆਂ ਵੀ ਤੁਹਾਡੀਆਂ, ਜਿਹਨਾਂ ਦੇ ਛਾਈਆਂ ਨੇ, ਉਹ ਵੀ ਇਹਦੇ ਨਾਲ ਲਾਈਟ ਪੈਣੀਆਂ ਸ਼ੁਰੂ ਹੋ ਜਾਣੀਆਂ, ਰੰਗ ਇੱਕਦਮ ਨਿਖਰ ਜਾਣਾ, ਇੱਕਦਮ ਗੋਰਾ ਚਿੱਟਾ ਤੇ ਰੰਗ 'ਚ ਇੰਨਾ ਮਤਲਬ ਕਿ ਨਾ ਫਰਕ ਪੈਂਦਾ ਹੈ ਨਾ, ਤੁਸੀਂ ਮੇਰੇ ਕਹਿਣ ਤੇ ਨਹੀਂ ਪਤਾ ਚੱਲਣਾ ਹੈਗਾ, ਇਹ ਤੁਹਾਨੂੰ ਕਰਨ ਤੇ ਹੀ ਪਤਾ ਚੱਲਣਾ ਹੈ, ਠੀਕ ਹੈ। ਤੁਸੀਂ ਇਹ ਵਾਲੀ ਜ਼ਰੂਰ ਰੈਮਡੀ ਜਿਹੜੀ ਇਸਤੇਮਾਲ ਕਰਿਓ ਤੇ ਤੁਹਾਡਾ ਦੇਖਿਓ ਰੰਗ ਕਿੰਨਾ ਗੋਰਾ ਚਿੱਟਾ ਹੋ ਜਾਵੇਗਾ, ਠੀਕ ਹੈ। ਬਹੁਤ ਵਧੀਆ ਹੈ। ਤੇ ਆ ਤੁਸੀਂ ਦੇਖ ਲਓ, ਮੈਂ ਲਗਾ ਲਿਆ ਹੈ, ਬਹੁਤ ਹੀ ਪਿਆਰਾ, ਬਹੁਤ ਹੀ ਯੂਨੀਕ ਜਿਹਾ ਹੈਗਾ ਹੈ, ਠੀਕ ਹੈ। ਤੇ ਬਹੁਤ ਮਤਲਬ ਕਿ ਫਾਇਦਾ ਦਿੰਦਾ ਇਹ ਵਾਲਾ ਫੇਸ ਪੈਕ। ਖਾਸ ਕਰਕੇ ਆਪਾਂ ਤਾਂ ਮੈਂ ਕਿਹਾ ਵੀ ਚਲੋ, ਇੱਕ ਮੇਰੀ ਭੈਣ ਨੇ ਕਮੈਂਟ ਕੀਤਾ ਸੀ ਕਿ ਪੁੱਛਿਆ ਸੀਗਾ ਕਿ ਦੀਦੀ ਵੀ ਉਹ ਸ਼ਾਇਦ ਮੈਨੂੰ ਲੱਗਦਾ ਸੁਨਾਮ ਤੋਂ ਸੀ, ਪਤਾ ਨਹੀਂ ਕਿ ਤਲਵੰਡੀ ਤੋਂ, ਇੱਦਾਂ ਕਰਕੇ ਮੈਂ ਨਾ ਭੁੱਲ ਗਈ ਹਾਂ, ਤੇ ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ, ਠੀਕ ਹੈ। ਤੇ ਇਹ ਲਓ ਦੀ ਤੁਹਾਡੇ ਲਈ ਫੇਸ ਪੈਕ ਬੱਚਿਆਂ ਲਈ। ਇਹ ਫੇਸ ਪੈਕ ਤੁਸੀਂ ਬੱਚਿਆਂ ਦੇ ਲਗਾਓ ਔਰ ਸਕਿਨ ਨੂੰ ਇੱਕਦਮ ਚਮਕਾਓ। ਤੇ ਲਓ ਜੀ, ਮੈਂ ਹੁਣ ਇਹਨੂੰ ਨਾ ਥੋੜਾ ਦੇਰ ਲਾ ਕੇ ਰੱਖਾਂਗੀ, ਇਸ ਤੋਂ ਬਾਅਦ ਫਿਰ ਮੈਂ ਮਸਾਜ ਕਰਕੇ ਫੇਸ ਨੂੰ ਕਰਾਂਗੀ ਵਾਸ਼। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਦੇਖਣਾ ਚਾਹੁੰਦੀ ਹਾਂ ਮੈਂ ਵੀ ਕੌਣ ਕੌਣ ਵੀਡੀਓ ਨੂੰ ਦੇਖਦਾ ਹੈ, ਕੌਣ ਕੌਣ ਇਹ ਵਾਲੀਆਂ ਰੈਮਡੀਆਂ ਜਿਹੜਾ ਇਸਤੇਮਾਲ ਕਰਦਾ ਹੈ, ਠੀਕ ਹੈ। ਜਿਹੜੇ ਜਿਹੜੇ ਕਰਦੇ ਆ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਕਿਉਂਕਿ ਤੁਹਾਡਾ ਜਿਹੜੇ ਕਮੈਂਟ ਹੁੰਦੇ ਨੇ, ਤੁਹਾਡੇ ਲਾਈਕ ਹੁੰਦੇ ਨੇ ਨਾ, ਮੈਨੂੰ ਬਹੁਤ ਹੀ ਮੋਟੀਵੇਟ ਕਰਦੇ ਨੇ। ਫਿਰ ਮੇਰਾ ਦਿਲ ਕਰਦਾ ਕਿ ਮੈਂ ਹੋਰ ਵਧੀਆ ਰੈਮਡੀ ਤੁਹਾਡੇ ਲਈ ਲੈ ਕੇ ਆਵਾਂ, ਹੋਰ ਵਧੀਆ ਜਿਹੀ ਰੈਮਡੀ ਦੱਸਾਂ। ਕੱਲ੍ਹ ਨੂੰ ਮੈਂ ਤੁਹਾਨੂੰ ਆਪਣੇ ਹੇਅਰ ਬਾਰੇ ਦੱਸਾਂਗੀ, ਮੈਂ ਸ਼ੈਂਪੂ ਕਿਹੜਾ ਇਸਤੇਮਾਲ ਕਰਦੀ ਹਾਂ ਕਿ ਜਿਹਦੇ ਨਾਲ ਮੇਰੇ ਹੇਅਰ ਜਿਹੜੇ ਨੇ ਬਿਲਕੁਲ ਸੋਫਟ ਤੇ ਬਿਲਕੁਲ ਲੰਮੇ ਤੇ ਦੇਖੋ ਚਮਕਦਾਰ ਰਹਿੰਦੇ ਨੇ, ਠੀਕ ਹੈ। ਬਿਨਾਂ ਓਇਲ, ਮੈਂ ਬਿਲਕੁਲ ਓਇਲ ਨਹੀਂ ਕੀਤਾ ਹੈਗਾ, ਤਾਂ ਵੀ ਮੇਰੇ ਵਾਲ ਚਮਕ ਰਹੇ ਨੇ ਬਿਲਕੁਲ, ਠੀਕ ਹੈ। ਤੇ ਉਹ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ, ਓਇਲ ਬਾਰੇ ਵੀ ਦੱਸਾਂਗੀ ਔਰ ਸ਼ੈਂਪੂ ਬਾਰੇ ਵੀ ਦੱਸਾਂਗੀ ਕੱਲ੍ਹ ਦੀ ਵੀਡੀਓ ਵਿੱਚ। ਇਹ ਵੀਡੀਓ ਹੈਗੀ ਹੈ ਬੱਚਿਆਂ ਲਈ ਔਰ ਤੁਹਾਡੇ ਖੁਦ ਲਈ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਠੀਕ ਹੈ। ਤੇ ਚਲੋ ਜੀ, ਮੈਂ ਥੋੜਾ ਟਾਈਮ ਸੁਕਾਨੀ ਆ ਤੇ ਫਿਰ ਮੈਂ ਇਹਨੂੰ ਫੇਸ ਨੂੰ ਕਰਕੇ ਆਉਣੀ ਆ ਵਾਸ਼। ਤੇ ਹਾਂਜੀ, ਦਸ ਮਿੰਟ ਹੋ ਗਏ ਸੀਗੇ ਫੇਸ ਪੈਕ ਲਗਾਏ ਨੂੰ ਤੇ ਆ ਦੇਖੋ ਬਹੁਤ ਹੀ ਪਿਆਰਾ ਨਾ ਇੱਕ ਨਾ ਮਤਲਬ ਕਿ ਨਾ ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ ਕਿ ਇੰਨਾ ਵਧੀਆ ਫੇਸ ਪੈਕ ਤੁਹਾਨੂੰ YouTube ਤੇ ਕਦੇ ਕਿਸੇ ਨੇ ਨਹੀਂ ਦੱਸਿਆ ਹੋਣਾ, ਠੀਕ ਹੈ। ਇੰਨਾ ਪਿਆਰਾ ਇਹ ਵਾਲਾ ਫੇਸ ਪੈਕ ਹੈ, ਠੀਕ ਹੈ। ਜਦੋਂ ਮੇਰੇ ਬੱਚੇ ਛੋਟੇ ਹੁੰਦੇ ਸੀ, ਹੁਣ ਵੱਡੇ ਵੀ ਹੋ ਗਏ ਨੇ, ਤੇ ਤਾਂ ਵੀ ਮੇਰੇ ਬੱਚੇ ਜਿਹੜੇ ਨੇ ਲਗਾਉਂਦੇ ਰਹਿੰਦੇ ਨੇ, ਮੈਂ ਉਹਨਾਂ ਦੇ ਲਗਾਉਂਦੀ ਰਹਿੰਦੀ ਹਾਂ, ਠੀਕ ਹੈ। ਤੇ ਉਹਨਾਂ ਦੀ ਸਕਿਨ ਬਹੁਤ ਮਤਲਬ ਕਿ ਵਧੀਆ ਸਕਿਨ ਹੈ, ਜਿੱਦਾਂ ਬੱਚਿਆਂ ਦੀ ਹੁੰਦੀ ਹੈ ਨਾ ਬਚਪਨ ਵਿੱਚ, ਉੱਦਾਂ ਹੀ ਸਕਿਨ ਪਈ ਹੁੰਦੀ, ਬਹੁਤ ਹੀ ਪਿਆਰੀ ਹੋ ਜਾਂਦੀ ਹੈ, ਠੀਕ ਹੈ। ਤੇ ਤੁਸੀਂ ਵੀ ਆਪਣੇ ਬੱਚਿਆਂ ਦੇ ਜ਼ਰੂਰ ਲਗਾਇਓ, ਠੀਕ ਹੈ। ਖਜੂਰਾਂ ਲਿਆ ਕੇ ਰੱਖ ਲਓ ਤੇ ਨਾਲੇ ਖਜੂਰਾਂ ਤੁਸੀਂ ਖਾਇਆ ਕਰੋ ਦੋ, ਦੁੱਧ ਦੇ ਨਾਲ ਬੱਚਿਆਂ ਨੂੰ ਵੀ ਦਿਆ ਕਰੋ, ਆਪ ਵੀ ਖਾਇਆ ਕਰੋ। ਦੋ ਖਜੂਰਾਂ ਸਿਰਫ ਰਾਤ ਨੂੰ ਡੇਲੀ ਖਾਣੀਆਂ ਸ਼ੁਰੂ ਕਰ ਦੇਵੋ। ਕਿਸੇ ਵੀ ਪ੍ਰਕਾਰ ਦੀ ਕਮਜ਼ੋਰੀ ਹੋਵੇਗੀ ਨਾ, ਉਹ ਵੀ ਠੀਕ ਹੋ ਜਾਵੇਗੀ ਤੇ ਤੁਹਾਡਾ ਰੰਗ ਤੇ ਨਿਖਰੇਗਾ ਹੀ। ਲਓ ਜੀ, ਦੇਖੋ ਬਹੁਤ ਹੀ ਪਿਆਰਾ ਜਿਹਾ ਗਲੋ ਆ ਜਾਂਦਾ ਇਸ ਫੇਸ ਪੈਕ ਨਾਲ। ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਜੀ, ਠੀਕ ਹੈ। ਦੇਖੋ ਗਜ਼ਬ ਦਾ ਗਲੋ ਹੈ, ਗਜ਼ਬ ਦਾ, ਗਜ਼ਬ ਦਾ ਨਿਖਾਰ, ਕਾਲਾਪਨ ਬਿਲਕੁਲ ਠੀਕ ਹੋ ਜਾਂਦਾ, ਟੈਨ ਹੋਈ ਹੁੰਦੀ ਹੈ ਨਾ ਸਕਿਨ ਤੇ, ਬਿਲਕੁਲ ਠੀਕ ਹੋ ਜਾਂਦੀ ਹੈ।
ਬੱਚੇ, ਬੁੱਢੇ, ਜਿਹੜਾ ਵੀ ਹੈਗਾ ਲਗਾ ਸਕਦਾ ਇਹਨੂੰ, ਠੀਕ ਹੈ। ਕਿਸੇ ਵੀ ਪ੍ਰਕਾਰ ਦਾ ਕੋਈ ਵੀ ਇਹਦੇ ਨਾਲ ਸਾਈਡ ਇਫੈਕਟ ਨਹੀਂ ਹੈਗਾ ਕੋਈ ਵੀ। ਲਓ ਜੀ, ਹੁਣ ਮੈਂ ਬਸ ਸਾਫ਼ ਕਰ ਲਿਆ ਸੌਫਟ ਜਿਹੇ ਕੱਪੜੇ ਨਾਲ। ਹੁਣ ਮੈਂ ਫੇਸ ਨੂੰ ਵਾਸ਼ ਕਰਕੇ ਆਵਾਂਗੀ ਉਸ ਤੋਂ ਬਾਅਦ, ਤੇ ਸਕਿਨ ਇੱਕਦਮ ਗਲੋਇੰਗ ਤੇ ਇੱਕਦਮ ਚਮਕਦਾਰ ਹੋ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਸੁਣਾ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਤੱਕ ਪਹੁੰਚਾਓ ਜਿਹੜੇ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਦਾ ਵੀ ਰੰਗ ਗੋਰਾ ਚਿੱਟਾ ਰਵੇ, ਸਾਡੇ ਨਾਲ ਨਾਲ ਉਹਨਾਂ ਦਾ ਆਪਣਾ ਵੀ ਰਵੇ, ਮਾਵਾਂ ਦਾ ਵੀ ਰਵੇ, ਪਿਓਆਂ ਦਾ ਵੀ ਰਵੇ। ਪਿਓ ਵੀ ਲਾ ਲੈਣ ਤੇ ਬੱਚੇ ਤੇ ਲਗਾਣ ਹੀ ਲਗਾਣ, ਠੀਕ ਹੈ। ਤੁਸੀਂ ਖੁਦ ਲਗਾਉਣਾ ਹੈ, ਬੱਚੇ ਵਿਚਾਰਿਆਂ ਨੂੰ ਤਾਂ ਕੁਝ ਪਤਾ ਨਹੀਂ ਹੈਗਾ, ਤੁਸੀਂ ਉਹਨਾਂ ਦੇ ਲਗਾਉਣਾ ਹੈ। ਆਪ ਵੀ ਬਣਾ ਕੇ ਲਗਾਓ ਫੇਸ ਪੈਕ, ਬੱਚਿਆਂ ਦੇ ਵੀ ਲਗਾਓ ਤੇ ਸੋਹਣੀ ਸਕਿਨ ਪਾਓ। ਇੱਕ ਗੋਰੀ ਚਿੱਟੀ ਨਿਖਰੀ ਤੇ ਬੇਦਾਗ ਸਕਿਨ ਜਿਹੜੀ ਹੈ ਤੁਹਾਡੀ ਹੋ ਜਾਵੇਗੀ ਬਹੁਤ ਵਧੀਆ ਤੇ ਪਿਆਰੀ, ਇੱਕ ਪਿਆਰਾ ਜਿਹਾ ਗਲੋ ਆਏਗਾ, ਨੈਚੁਰਲ ਗਲੋ ਆਏਗਾ, ਠੀਕ ਹੈ ਜੀ। ਫਿਰ ਮਿਲਦੇ ਹਾਂ ਜੀ, ਬਾਏ ਬਾਏ।